ਜੀ, ਅੱਜ ਜਿਹੜੀ ਸਫਾਈ ਮੁਹਿੰਮ ਤੇ ਮੁਹਿੰਮ ਸ਼ੁਰੂਆਤ ਕੀਤੀ ਹੈ ਜੀ?
ਪਿਛਲੇ ਨੌਂ ਦਿਨਾਂ ਤੋਂ ਤਕਰੀਬਨ ਨਗਰ ਨਿਗਮ ਵੱਲੋਂ ਇੱਕ ਸਪੈਸ਼ਲ ਸਫਾਈ ਅਭਿਆਨ ਜਿਹੜਾ ਹੈ, ਅੰਮ੍ਰਿਤਸਰ ਦੀ ਪਵਿੱਤਰ ਨਗਰੀ, ਜਿਹੜੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਨਗਰੀ ਹੈ, ਉਹਦੇ ਵਿੱਚ ਇੱਕ ਸਪੈਸ਼ਲ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ। ਅੱਜ ਜਿਹੜਾ ਹੈ, ਇਹ ਵਾਰੀ ਸੀਗੀ ਸਾਡੇ ਸੈਂਟਰਲ ਕਨਸਟੀਚੁਐਂਸੀ ਦੀ ਔਰ ਸੈਂਟਰਲ ਕਨਸਟੀਚੁਐਂਸੀ ਦੇ ਵਿੱਚ ਸ਼ੁਰੂਆਤ ਅਸੀਂ ਘਿਓ ਮੰਡੀ ਤੋਂ ਕੀਤੀ ਹੈ ਔਰ ਇਹ ਜਿਹੜਾ ਅ, ਅਭਿਆਨ ਸ਼ੁਰੂ ਕੀਤਾ ਗਿਆ ਸੀ, ਇਹ ਸ਼ੁਰੂ ਕੀਤਾ ਗਿਆ Golden Temple, Golden Gate to Golden Temple। ਤੁਸੀਂ ਜਾਣਦੇ ਹੀ ਹੋ ਕਿ ਸਾਢੇ ਤਿੰਨ ਸੌਵਾਂ ਜਿਹੜਾ ਸ਼ਹੀਦੀ ਦਿਹਾੜਾ ਵੀ ਆ ਰਿਹਾ ਹੈ ਸ੍ਰੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਜਿਹੜੀ ਕਿ ਨੌਵੀਂ ਪਾਤਸ਼ਾਹੀ ਹੈ। ਉਹਨਾਂ ਦਾ ਸ਼ਹੀਦੀ ਦਿਹਾੜੇ ਤੇ ਵੀ ਅਸੀਂ ਜਿਹੜਾ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਐਸਟੀਮੇਟਡ ਹੈਗਾ ਕਿ ਕੋਈ ਤਕਰੀਬਨ ਪੰਜ ਕਰੋੜ ਦੇ ਕਰੀਬ ਸ਼ਰਧਾਲੂ ਜਿਹੜੇ ਆ ਅੰਮ੍ਰਿਤਸਰ ਦੇ ਵਿੱਚ ਆਉਣਗੇ, ਫੁੱਟਫਾਲ ਹੋਏਗੀ ਉਹਨਾਂ ਦੀ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀਆਂ ਵੀ ਰੋਡਸ ਹੈ ਜਿਹੜੀਆਂ ਗੁਰੂ ਕੇ ਮਹਿਲ ਨੂੰ ਜਾਂਦੀਆਂ, ਗੋਲਡਨ ਟੈਂਪਲ ਜਾਂ ਸ਼ਹੀਦਾਂ ਸਾਹਿਬ ਰੋਡਸ ਤੋਂ ਇਲਾਵਾ ਜਿਹੜੇ ਹੋਰ ਵੀ ਰਸਤੇ ਨੇ, ਉਹਨਾਂ ਉੱਤੇ ਜਿਹੜਾ ਖਾਸ ਧਿਆਨ ਦਿੱਤਾ ਜਾਵੇ ਤਾਂ ਜੋ ਜਿਹੜੇ ਸ਼ਰਧਾਲੂ ਬਾਹਰੋਂ ਆਉਣਗੇ, ਉਹ ਇੱਕ ਅੱਛਾ ਸੁਨੇਹਾ ਜਿਹੜਾ ਅੰਮ੍ਰਿਤਸਰ ਬਾਰੇ ਲੈ ਕੇ ਜਾਣ।
ਡਾਕਟਰ ਸਾਹਿਬ, ਪਰ ਇੰਨੇ ਕੋਸ਼ਿਸ਼ਾਂ ਦੇ ਬਾਵਜੂਦ ਵੀ ਜਿਹੜਾ ਕਿ ਅੰਮ੍ਰਿਤਸਰ ਸਫਾਈ ਪੱਖੋਂ ਪਛੜਿਆ ਹੋਇਆ ਹੈ, ਬਹੁਤ ਪਿੱਛੇ ਰੈਂਕਿੰਗ ਤੇ ਚੱਲ ਰਿਹਾ ਹੈ ਅੰਮ੍ਰਿਤਸਰ, ਉਹਦੇ ਬਾਰੇ ਕੀ ਕਹਿਣਾ ਜੀ?
ਦੇਖੋ ਜੀ, ਸਾਡੀ ਅ, ਮੁਸਲਸਲ ਕੋਸ਼ਿਸ਼ ਹੈ, ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਪਿਛਲੇ ਦਿਨਾਂ 'ਚ ਵੀ ਦੇਖਿਆ ਹੋਣਾ ਕਿ ਤਕਰੀਬਨ ਕੋਈ ਐਸਾ ਏਰੀਆ ਨਹੀਂ ਜਿਹੜਾ ਅਸੀਂ ਵਾਲਡ ਸਿਟੀ ਦਾ ਛੱਡਿਆ ਹੋਏਗਾ। ਉਦੋਂ ਵੀ ਜਦੋਂ ਸਫਾਈ ਅਭਿਆਨ ਸ਼ੁਰੂ ਕੀਤਾ ਸੀਗਾ, ਹਰ ਇੱਕ ਬਾਜ਼ਾਰ, ਹਰ ਇੱਕ ਗਲੀ ਦੇ ਵਿੱਚ ਮੈਂ ਆਪ।